Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਕਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਬਾਦਸ਼ਾਹਪੁਰ ਘੱਗਰ ਦੇ ਬਿਲਕੁਲ ਹੀ ਨਜ਼ਦੀਕ, ਜਿੱਥੇ ਕਿ ਆਪਾਂ ਕਾਫੀ ਟਾਈਮ ਦਾ ਮੈਂ ਪਹਿਲਾਂ ਵੀ ਵੀਡੀਓ ਪਾ ਚੁੱਕੀ ਹਾਂ ਦੋ ਤਿੰਨ ਵਾਰ ਕਿ ਜਿੱਥੇ ਪਾਣੀ ਦਾ ਜੋ ਪੱਧਰ ਹੈ, ਜੋ ਲੈਵਲ ਹੈ, ਕਾਫੀ ਵਾਧਾ ਨਜ਼ਰ ਆ ਰਿਹਾ, ਜੋ ਕਿਸਾਨਾਂ ਨੂੰ ਵੀ ਆਪਾਂ ਕਹਿ ਦਈਏ ਜਿਨ੍ਹਾਂ ਦੀ ਪੈਲੀਆਂ ਨਾਲ ਲੱਗਦੀਆਂ ਨੇ, ਉਹਨਾਂ ਨੂੰ ਵੀ ਨੁਕਸਾਨ ਹੋਣ ਦਾ ਖਤਰਾ ਹੈ। ਜੋ ਪਿਛਲੀ ਵਾਰ ਫਲੱਡ ਆਇਆ ਸੀਗਾ, ਲੋਕਾਂ ਨੇ ਘਰਾਂ ਦੀਆਂ ਛੱਤਾਂ ਉੱਤੇ ਚੜ੍ਹ ਕੇ ਆਪਣਾ ਟਾਈਮ ਪਾਸ ਕੀਤਾ ਸੀਗਾ। ਸੋ ਕਿਤੇ ਨਾ ਕਿਤੇ ਲੱਗਦਾ ਵੀ ਦੁਬਾਰੇ ਉਹ ਚਾਂਸ ਨਾ ਬਣਨ ਖੁਦਾ ਨਾ ਖਾਸਤਾ। ਸੋ ਆਪਾਂ ਨਾਲ ਆਪਣੇ ਨਾਲ ਕ੍ਰਾਂਤੀਕਾਰੀ ਜਥੇਬੰਦੀ ਦੀ ਬੀਬੀ ਧੂੜੀਆਂ, ਚਰਨਜੀਤ ਕੌਰ ਧੂੜੀਆਂ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੁਣ ਘੱਗਰ ਦੇ ਵਿੱਚ ਆਪਾਂ ਕਹਿ ਦਈਏ ਹੁਣ ਸਾਰੀ ਜਥੇਬੰਦੀਆਂ ਵੀ ਤੁਸੀਂ ਵੀ ਲਗਾਤਾਰ ਇੱਥੇ ਆ ਰਹੇ ਹੋ ਜਾਇਜ਼ਾ ਲੈਣ ਲਈ, ਤੇ ਕੀ ਤੁਹਾਨੂੰ ਸਥਿਤੀ ਇਸ ਟਾਈਮ ਦੀ ਲੱਗਦੀ ਹੈ?
ਹਰਪ੍ਰੀਤ ਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੀ ਹਾਂ ਕਿ ਸਾਡੇ ਜਿਹੜੇ ਇਲਾਕੇ ਦੀ ਖਬਰ ਹੈ ਤੁਸੀਂ ਦੂਰ ਵਿਦੇਸ਼ਾਂ ਦੇਸ਼ਾਂ ਤੱਕ ਪਹੁੰਚਾ ਰਹੇ ਹੋ, ਹੈ ਨਾ। ਜਿੰਨੇ ਵੀ ਇੱਥੇ ਮੀਡੀਆ ਪੱਤਰਕਾਰ ਭਾਈਚਾਰਾ ਇੱਥੇ ਪਹੁੰਚਦਾ, ਕਿਉਂਕਿ ਸਾਡੀ ਆਵਾਜ਼ ਇੱਕ ਤੁਸੀਂ ਹੋ ਜਿਹੜੇ ਬਣਦੇ ਹੋ। ਇੱਥੇ ਘੱਗਰ ਦੀ ਸਥਿਤੀ ਕੱਲ੍ਹ ਤੱਕ ਤਾਂ ਸਾਨੂੰ ਪੂਰੀ ਉਮੀਦ ਸੀ ਵੀ ਪਾਣੀ ਘੱਟ ਜੂਗਾ, ਜੋ ਅੱਜ ਦੇ ਹਾਲਾਤ ਅਸੀਂ ਦੇਖ ਰਹੇ ਨੇ ਬਹੁਤ ਨਾਜ਼ੁਕ ਬਣੇ ਹੋਏ ਨੇ। ਅੱਜ ਤਾਂ ਸਾਡਾ ਵੀ ਦਿਲ ਟੁੱਟ ਗਿਆ ਤੇ ਜਿਹੜੇ ਕਿਸਾਨ ਇੱਥੇ ਸਵੇਰੇ ਆ ਕੇ ਵਿਚਾਰੇ ਖੜ੍ਹਦੇ ਨੇ, ਹੈ ਨਾ, ਹੁਣ ਕੀ ਉਹਨਾਂ ਨੇ ਖੇਤਾਂ 'ਚ ਗੇੜਾ ਮਾਰਨਾ ਸੀ, ਸਪਰੇਹਾਂ ਦਾ ਸੀਜ਼ਨ ਹੈ, ਹੈ ਨਾ, ਤੇ ਹੁਣ ਉਹ ਵਿਚਾਰੇ ਇੱਥੇ ਆ ਕੇ ਖੜ੍ਹੇ ਹੁੰਦੇ, ਸਵੇਰੇ ਆ ਜਾਂਦੇ ਨੇ ਭੁੱਖੇ ਤੇ ਸ਼ਾਮ ਨੂੰ ਚਲੇ ਜਾਂਦੇ ਨੇ, ਪਾਣੀ ਕਿੱਥੇ ਪਹੁੰਚ ਗਿਆ, ਕਿੱਥੇ ਨਹੀਂ ਪਹੁੰਚ ਗਿਆ। ਇਸ ਲਈ ਅੱਜ ਥੋੜ੍ਹਾ ਸਾਡਾ ਦਿਲ ਟੁੱਟ ਗਿਆ। ਅੱਜ ਬਹੁਤ ਮਾਯੂਸੀ ਹੋ ਰਹੀ ਹੈ ਦੇਖ ਕੇ ਪਾਣੀ ਨੂੰ, ਕਿਉਂਕਿ ਹੁਣ ਪਾਣੀ ਬਾਹਰ ਨਿਕਲਣਾ ਸ਼ੁਰੂ ਹੋ ਗਿਆ।
ਜੀ, ਹਰਚੰਦਪੁਰੇ ਵੀ ਤੁਸੀਂ ਜਾਇਜ਼ਾ ਲੈ ਕੇ ਆਏ ਹੋ, ਹੋਰ ਏਰੀਆ 'ਚ ਵੀ ਗਏ ਹੋ, ਕਿਵੇਂ ਦੇ ਹਾਲਾਤ ਨੇ?
ਹਰਚੰਦਪੁਰ ਦਾ ਜੀ ਘੱਗਰ ਓਵਰਫਲੋ ਹੋ ਕੇ ਉੱਧਰ ਕ੍ਰੋਸਿੰਗ ਹੋਣ ਲੱਗ ਗਿਆ, ਘੱਗਰ ਦੇ ਇੱਧਰਲੀ ਸਾਈਡ ਸਾਰਾ ਭਰ ਗਿਆ ਪਾਣੀ ਨਾਲ। ਇੱਧਰ ਲੱਗਦਾ ਵੀ ਮਤਲਬ ਜਿਵੇਂ ਜਿਹੜੇ ਹਿਸਾਬ ਨਾਲ ਪਿੱਛੋਂ ਪਾਣੀ ਆ ਰਿਹਾ, ਨਿਊਜ਼ ਦੇਖ ਰਿਹਾ ਨਾ, ਪਿੱਛੋਂ ਪਾਣੀ ਆ ਰਿਹਾ, ਵੀ ਇੱਕ ਅੱਧੇ ਦਿਨ 'ਚ ਇੱਧਰ ਵੀ ਤਬਾਹੀ ਮਚਾਊਗਾ ਪਾਣੀ ਪੂਰੀ।
ਕਿਉਂਕਿ ਹੁਣ ਆਪਾਂ ਕਿਸਾਨ ਵੀ ਆਪਾਂ ਕਹੀਏ ਜਿਹੜੇ ਜ਼ਿਮੀਂਦਾਰ ਭਰਾ ਨੇ, ਉਹਨਾਂ ਦੇ ਵੀ ਸੁਣਨ 'ਚ ਇਹ ਗੱਲ ਆਈ ਹੈ ਵੀ ਸਾਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ, ਵੀ ਅਸੀਂ ਹੁਣ ਵੀ ਖੌਫ ਹੈ ਕਿਤੇ ਨਾ ਕਿਤੇ ਪਾਣੀ ਛੱਲ ਮਾਰਦਾ ਹੋਇਆ ਸਾਡੇ ਏਰੀਏ 'ਚ ਨਾ ਆ ਵੜੇ, ਜੀਰੀਆਂ ਨਾ ਖਰਾਬ ਹੋ ਜਾਣ, ਘਰਾਂ 'ਚ ਨਾ ਪਾਣੀ ਵੜ ਜੇ, ਕੁਛ ਇਹੋ ਜਿਹੇ ਹਾਲਾਤ ਨਜ਼ਰ ਆ ਰਹੇ।
ਦੇਖੋ, ਇਹਨਾਂ ਦੇ ਨਾ ਨੀਂਦ ਇਹਨਾਂ ਨੂੰ ਕਿੱਥੋਂ ਆਉਣੀ ਸੀ? ਕਿਸੇ ਦਾ ਵਿਆਹ ਰੱਖਿਆ ਹੋਇਆ ਘਰ ਦੇ ਵਿੱਚ, ਕੋਈ ਕੋਠੀ ਬਣਾ ਰਿਹਾ ਨਾ, ਕਿਸੇ ਨੇ ਕੁਛ ਕਰਨਾ, ਕਿਸੇ ਨੇ। ਹੁਣ ਤਾਂ ਫਸਲ ਪੱਕੀ ਹੋਈ ਸੀ, ਸਾਰੇ ਖਰਚੇ ਕਰ ਚੁੱਕੇ ਸੀਗੇ, ਹੁਣ ਤਾਂ ਸਿਰਫ ਘਰਾਂ 'ਚ ਮਹੀਨੇ ਤੱਕ ਘਰਾਂ 'ਚ ਫਸਲ ਨੇ ਆ ਜਾਣਾ ਸੀ। ਹੁਣ ਇਹਨਾਂ ਦੇ ਸੁਪਨੇ ਟੁੱਟ ਗਏ ਵਿਚਾਰਿਆਂ ਦੇ, ਹੁਣ ਚੂਰ ਚੂਰ ਹੋਏ ਪਏ ਨੇ, ਹੁਣ ਵਿਚਾਰੇ ਹੋਰ ਕਰਨ ਵੀ ਤਾਂ ਕੀ ਕਰਨਾ।
ਤੁਹਾਨੂੰ ਕੀ ਲੱਗਦਾ ਆਉਣ ਵਾਲੀ ਸਥਿਤੀ ਕਿਹੋ ਜਿਹੀ ਲੱਗਦੀ ਤੁਹਾਨੂੰ?
ਸਥਿਤੀ ਬਹੁਤ ਨਾਜ਼ੁਕ ਹੈ ਜੀ। ਜੋ ਪਿੱਛੇ ਹਾਲਾਤ ਦੇਖ ਰਹੇ ਨਾ ਆਪਣਾ ਜਿਹੜੀ ਸੁਖਨਾ ਲੇਕ ਹੈ, ਉੱਥੋਂ ਜੋ ਪਾਣੀ ਆ ਰਿਹਾ, ਬੜੀਆਂ ਸ਼ੂਕ ਦਾ ਪਾਣੀ ਆ ਰਿਹਾ, ਉਹ ਹਾਲਾਤ ਦੇਖਣ ਨੂੰ ਮੰਜ਼ਰ ਦੇਖਦੇ ਆ ਨਾ ਜਦੋਂ ਬੜਾ ਇੱਕ ਦਿਮਾਗ ਹਿੱਲ ਜਾਂਦਾ।
ਠੀਕ ਆ, ਆਪਾਂ ਕਹਿ ਦਈਏ ਹੋਰ ਵੀ ਲੀਡਰ, ਆਪਾਂ ਕਹਿ ਦਈਏ ਸਰਕਾਰੀ ਮਹਿਕਮਾ ਜੋ ਉੱਥੇ ਪਹੁੰਚ ਰਿਹਾ, ਉਹਨਾਂ ਦੇ ਵੀ ਹੱਥ ਆਪਾਂ ਕਹਿ ਦਈਏ ਖੜੇ ਹੀ ਲੱਗਦੇ ਨੇ।
ਇਸ ਟਾਈਮ ਤਾਂ ਉਹਨਾਂ ਦੇ ਹੱਥ ਵੱਸ ਵੀ ਕੁਛ ਨਹੀਂ ਜੀ, ਕਿਉਂਕਿ ਸਭ ਕੁਛ ਹੁਣ ਪਿੱਛੋਂ ਜੋ ਕੁਦਰਤੀ ਆਫਤ ਹੈ ਜੋ ਆ ਗਈ ਪ੍ਰਸ਼ਾਸਨ ਦੇ ਅਸਲ 'ਚ ਜਿਹੜਾ ਕੰਮ ਕਰਨ ਵਾਲਾ ਸੀ, ਘੱਗਰਾਂ ਦੀ ਸਫਾਈ ਹੈ ਜਿਹੜੀ, ਉਹ ਬਹੁਤ ਚਿਰ ਪਹਿਲਾਂ ਹੋਣ ਵਾਲੀ ਸੀ, ਕਿਉਂਕਿ ਉਦੋਂ ਨਹੀਂ ਸਾਂਭ ਸਕੇ ਇਹ।
ਕੁਦਰਤੀ ਆਪਾਂ ਕਹਿ ਦਈਏ ਹਾਲਾਤ ਹਨ।
ਹੁਣ ਤਾਂ ਜੋ ਮਰਜ਼ੀ ਆ ਕੇ ਖੜ੍ਹੇ ਰਹੋ, ਅਸੀਂ ਵੀ ਖੜ੍ਹੇ ਹਾਂ ਨਾ, ਹੁਣ ਤਾਂ ਕਿਸੇ ਦੇ ਹੱਥ ਕੁਛ ਵੀ ਨਹੀਂ ਹੈਗਾ।
ਹਾਂ, ਇਹ ਕੁਦਰਤੀ ਆਪਾਂ ਕਹਿੰਦੇ ਕੁਦਰਤੀ ਮਾਰ ਹੁਣ ਜੋ ਆਪਾਂ ਕਹਿ ਦਈਏ।
ਹਾਂ, ਹਾਂਜੀ ਹਾਂ, ਉਹ ਲੋਕਾਂ ਨੂੰ ਝੱਲਣੀ ਪੈ ਰਹੀ ਹੈ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੁਮੱਤ ਬਖਸ਼ਣ, ਜਾਨੀ ਮਾਨੀ ਨੁਕਸਾਨ ਹੋਣ ਤੋਂ ਬਚਾ ਰੱਖਣ।
ਠੀਕ ਹੈ।
ਸੋ ਭੈਣਾਂ, ਆਪਾਂ ਵੀ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਜੋ ਇੱਥੇ ਪਿੰਡ ਵਾਸੀ ਬਸੇ ਹੋਏ ਨੇ, ਨੇੜੇ ਤੇੜੇ ਜਿਨ੍ਹਾਂ ਦੀ ਪੈਲੀਆਂ ਨੇ ਜਾਂ ਡੇਰਿਆਂ 'ਚ ਬਸੇ ਹੋਏ ਨੇ, ਰੱਬ ਕਰੇ ਉਹਨਾਂ ਨਾਲ ਵੀ ਇਹੋ ਜਿਹੀ ਕੋਈ ਵਧੀਕੀ ਜਾਂ ਕੋਈ ਨਾ ਵਾਪਰੇ। ਸੋ ਆਪਣੇ ਨਾਲ ਹੋਰ ਵੀ ਇੱਥੇ ਮੌਜੂਦ ਨੇ, ਆਪਣਾ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ ਜੀ।
ਠੀਕ ਹੈ, ਜੋ ਹਾਲਾਤ ਹੁਣ ਘੱਗਰ ਦੇ ਆਪਾਂ ਕਹਿ ਦਈਏ ਬਣੇ ਨੇ, ਹੋਰ ਵੀ ਏਰੀਆ ਦੇ ਇੱਥੇ ਆਪਣੇ ਸ਼ੁਤਰਾਣੇ ਹਲਕੇ ਦੇ ਵਿੱਚ ਹਾਲਾਤ ਜੋ ਨਾਜ਼ੁਕ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਹੁਤ ਹੀ ਮਾੜਾ ਜੀ ਹੋ ਰਿਹਾ ਜੋ ਪਾਣੀ ਛੱਡਿਆ ਜਾ ਰਿਹਾ। ਪਿੱਛੋਂ ਵੀ ਹੁਣ ਅੱਜ ਵੀ ਪਤਾ ਚੱਲਿਆ ਵੀ ਸੁਖਮਾ ਲੇਕ ਦਾ ਪਾਣੀ ਜਿਹੜਾ ਬਹੁਤ ਹੀ ਸਪੀਡ ਵਿੱਚ ਤੇ ਬਹੁਤ ਹੀ ਹੱਦ ਤੱਕ ਆ ਰਿਹਾ ਪਾਣੀ, ਜਿਸ ਕਾਰਨ ਮੰਨ ਕੇ ਚੱਲੋ ਵੀ ਘੱਗਰ ਦਾ ਪਾਣੀ ਹੁਣ ਵੀ ਬਹੁਤ ਚੜ੍ਹਿਆ ਹੋਇਆ ਸੀ ਤੇ ਹੁਣ ਵੀ ਖਤਰਾ, ਕੁਛ ਤਾਂ ਫਸਲਾਂ ਡੁੱਬ ਰਹੀਆਂ ਨੇ ਹੁਣ ਤੱਕ ਵੀ। ਜਿਹੜਾ ਸੁਖਮਾ ਲੇਕ ਦਾ ਪਾਣੀ ਆ ਰਿਹਾ, ਇਹ ਵੀ ਪਾਣੀ ਵੀ ਸਾਨੂੰ ਜਿੱਥੇ ਤੱਕ ਸੁਣਨ ਨੂੰ ਆਇਆ ਵੀ ਇਹ ਪਾਣੀ ਬਹੁਤ ਹੱਦ ਤੱਕ ਆ ਰਿਹਾ, ਜਿੱਥੇ ਕਿ ਆਪਣੇ ਨਾਲ ਲੱਗਦੇ ਕਈ ਪਿੰਡਾਂ ਦੀ ਫਸਲਾਂ ਤੇ ਹਜ਼ਾਰਾਂ ਏਕੜ ਦੇ ਹਿਸਾਬ ਨਾਲ ਫਸਲਾਂ ਮਰਨ ਦਾ ਡਰ ਆ ਤੇ ਜਿਹੜੀਆਂ ਫਸਲਾਂ ਨੇ ਉਹ ਮੰਨ ਕੇ ਚਲੋ ਨਿਸਰੀਆਂ ਪਈਆਂ ਨੇ, ਵੱਢਣ ਦੀ ਤਿਆਰੀ 'ਤੇ ਨੇ। ਇਸ ਤੋਂ ਬਾਅਦ ਤਾਂ ਨਾ ਤਾਂ ਕਣਕਾਂ ਦੀ ਫਸਲ ਲਾ ਸਕਦੇ, ਨਾ ਝੋਨਾ ਹੁਣ ਲੱਗਣ ਦਾ ਕੋਈ ਟਾਈਮ ਹੀ ਨਹੀਂ ਹੈਗਾ। ਇਸ ਲਕਾਰ ਘਰਾਂ ਦਾ, ਗਰੀਬਾਂ ਦਾ ਅਤੇ ਫਸਲਾਂ ਦਾ, ਕਿਸਾਨਾਂ ਦਾ ਬਹੁਤ ਤਕੜਾ ਨੁਕਸਾਨ ਹੋਣ ਦੇ ਕੰਢੇ ਆ ਜੀ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਪ੍ਰਸ਼ਾਸਨ ਸਾਡੀ ਮਦਦ ਕਰੇ, ਕੋਈ ਸਾਡੇ ਬੰਨ੍ਹ ਬੰਨ੍ਹਣ 'ਚ ਕੋਈ ਜੇਸੀਬੀਆਂ ਜਾਂ ਕੋਈ ਮਿੱਟੀ ਦਾ ਪ੍ਰਬੰਧ ਕਰੇ, ਟਰੈਕਟਰਾਂ ਦਾ ਪ੍ਰਬੰਧ ਕਰੇ। ਅਤੇ ਬਾਕੀ ਦੂਜੀ ਗੱਲ ਇਹ ਹੈ ਜੀ, ਪ੍ਰਸ਼ਾਸਨ ਜੇ ਘੱਗਰ ਸੁੱਕੇ 'ਤੇ ਸਾਨੂੰ ਮਾਈਨਿੰਗ ਦੀ ਕਿਸਾਨਾਂ ਨੂੰ ਕੋਈ ਇਜਾਜ਼ਤ ਦਿੰਦਾ ਤਾਂ ਜਿਹੜੀ ਮਿੱਟੀ ਆ ਆਪਣੇ ਘੱਗਰ ਨਦੀ ਦੀ, ਇਹ ਮਿੱਟੀ ਕੱਢ ਕੇ ਬੰਨਾਂ 'ਤੇ ਲਾਈ ਜਾਵੇ, ਤਾਂ ਜੋ ਜਿਹੜੇ ਬੰਨ੍ਹ ਨੇ ਆਏ ਸਾਲ ਟੁੱਟਦੇ ਨੇ, ਜੋ ਕਿ 2023 ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਸੀ। ਉੱਥੋਂ ਵੀ ਪ੍ਰਸ਼ਾਸਨ ਨੇ ਕੋਈ ਐਸੀ ਮੰਨ ਕੇ ਚੱਲੋ ਵੀ ਖਿਆਲ 'ਚ ਨਹੀਂ ਰੱਖਿਆ ਵੀ ਇਹ ਜਿਹੜੇ ਬੰਨ੍ਹ ਨੇ ਅੱਗੇ ਵੀ ਟੁੱਟ ਸਕਦੇ ਨੇ ਅਤੇ ਜਿਹੜਾ ਪਾਣੀ ਆ ਵੀ ਹੁਣ ਖਰਾਬ ਫਸਲਾਂ ਇੰਨਾ ਮਾਰੀਆਂ ਨੇ ਵੀ ਅੱਗੇ ਵੀ ਫਸਲਾਂ ਮਾਰ ਸਕਦੇ ਨੇ। ਤਾਂ ਪ੍ਰਸ਼ਾਸਨ ਸੁੱਤੀ ਪਈ ਆ, 4 ਸਾਲ ਹੋ ਗਏ ਸਰਕਾਰ ਨੇ ਕੁਝ ਨਹੀਂ ਕੀਤਾ। 4 ਸਾਲਾਂ ਤੋਂ ਸਰਕਾਰ ਨੂੰ ਵੀ ਹੋਣਾ ਚਾਹੀਦਾ ਵੀ ਜਿਹੜੀ ਘੱਗਰ ਨਦੀ ਜਿਹੜੀ ਸਾਡੇ ਪਟਿਆਲਾ ਤੋਂ ਹੁੰਦੇ ਅੱਗੇ ਜਾਂਦੀ ਆ, ਵੀ ਇੱਥੇ ਬਹੁਤ ਤਕੜਾ ਨੁਕਸਾਨ ਹੁੰਦਾ, ਤਾਂ ਇਹਨਾਂ ਦਾ ਕੋਈ ਢੁਕਵਾਂ ਕੋਈ ਪ੍ਰਬੰਧ ਕੀਤਾ ਜਾਵੇ, ਪਰ ਲੇਕਿਨ ਨਾ ਤਾਂ ਸਰਕਾਰ ਦੇਖਦੀ ਆ, ਨਾ ਕੋਈ ਪ੍ਰਸ਼ਾਸਨ ਦੇਖਦਾ ਇੱਥੇ ਆ ਕੇ। ਧੰਨਵਾਦ ਜੀ।
ਮੈਂ ਰਜਿੰਦਰ ਸਿੰਘ, ਪਿੰਡ ਧੂੜੀਆਂ ਤੋਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ।
ਚਾਹੋਗੇ ਜੋ ਹਾਲਾਤ ਇਸ ਟਾਈਮ ਦੇ ਬਣੇ ਹੋਏ?
ਹਾਲਾਤ ਤਾਂ ਤੁਹਾਨੂੰ ਦੱਸ ਦਿੱਤਾ ਚਰਨਜੀਤ ਨੇ ਵੀ ਹੁਣ ਤਾਂ ਪਰਮਾਤਮਾ ਤੇ ਡੋਰੀ ਆ। ਦੇਖੋ, ਹੁਣ ਇਸ ਟਾਈਮ ਕੁਛ ਨਹੀਂ ਬਣ ਸਕਦਾ ਹੈਗਾ, ਬਸ ਹੁਣ ਤਾਂ ਪਰਮਾਤਮਾ ਹੀ ਮਿਹਰ ਕਰੇ ਕਿ ਬਾਰਿਸ਼ ਦਾ। ਹਾਂਜੀ।
ਇਹ ਆਪਾਂ ਕਹਿ ਦਈਏ ਭਾਣਾ ਕਹਿ ਦਈਏ ਆਪਾਂ ਹਰ ਸਾਲ ਹੀ ਵਾਪਰਦਾ ਹੈ ਜਾਂ ਕੁਛ?
ਹਾਂਜੀ ਹਾਂ, ਲਓ ਦੇਖੋ 23 ਚ ਆਇਆ, ਇੱਕ ਸਾਲ ਲੰਘਿਆ ਵੀ 2 ਸਾਲ ਲੰਘੇ ਨੇ। ਚਲੋ 23 ਚ ਇੰਨਾ ਕੁ ਸੀ ਸਾਨੂੰ ਸਮਾਂ ਮਿਲ ਗਿਆ, ਖਰਚਾ ਦੁਬਾਰਾ ਡਬਲ ਹੋ ਗਿਆ, ਬੇਸ਼ੱਕ ਮਿਹਨਤ ਕਰੀ ਤੇ ਸਾਨੂੰ ਕੁਛ ਨਾ ਕੁਛ ਪਰਮਾਤਮਾ ਨੇ ਪੇਟਾ ਭਰਿਆ ਤਾਂ ਅਸੀਂ ਕੁਛ ਪੈਰਾਂ ਸਿਰ ਹੋਏ ਹਾਂ। ਤਾਂ ਹੁਣ ਤਾਂ ਦੁਬਾਰਾ ਲਾਉਣ ਦਾ ਵੀ ਟਾਈਮ ਨਹੀਂ ਹੈਗਾ, ਹੁਣ ਤਾਂ ਬਿਲਕੁਲ ਹੱਥ ਖੜ੍ਹੇ ਨੇ। ਜਿਵੇਂ ਫਸਲ ਕਈ ਥਾਵੇਂ ਤਾਂ ਇਹੋ ਜਿਹੇ ਹਾਲਾਤ ਹੋ ਜਾਣਗੇ ਜੇ ਘੱਗਰ ਨਿਕਲਦਾ ਬਾਹਰ ਤਾਂ ਜਿੱਥੇ ਕਿ ਕਣਕ ਬੀਜਣ ਦਾ ਵੀ ਗਲਤ ਹੋ ਜੂ ਕੰਮ, ਕਣਕ ਬੀਜੀ ਨਹੀਂ ਜਾਣੀ ਜਿੱਥੇ ਨੀਵੇਂ ਪਾਣੀ ਹੋਣਗੇ।
ਸੋ ਆਪਾਂ ਕਹਿ ਦਈਏ ਵੀ ਜੋ ਜ਼ਿਮੀਂਦਾਰ ਭਰਾਵਾਂ ਦੀ ਜਾਂ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਕੱਲ੍ਹ ਵੀ ਮਰਿਆ, ਅੱਜ ਵੀ ਮਰਿਆ। ਜਿਹੋ ਜਿਹੇ ਹਾਲਾਤ ਆਪਾਂ ਨੂੰ ਦਿਖਾਈ ਦੇ ਰਹੇ, ਜੇਕਰ ਬਾਰਿਸ਼ਾਂ ਨਹੀਂ ਰੁਕੀਆਂ, ਇਹ ਪਾਣੀ ਦਾ ਬਹਾਵ ਨਾ ਰੁਕਿਆ, ਤਾਂ ਜੋ ਕਹਿੰਦੀ ਜੀਰੀ ਬਿਲਕੁਲ ਨਿਸਰਨ ਤੇ ਆਈ ਹੋਈ ਹੈ, ਕਟਾਈ ਦਾ ਟਾਈਮ ਸ਼ੁਰੂ ਹੋਣ ਵਾਲਾ, ਇਹਨਾਂ ਕੋਲ ਦੁਬਾਰਾ ਟਾਈਮ ਵੀ ਨਹੀਂ ਹੈਗਾ ਵੀ ਆਪਾਂ ਇਹ ਜੀਰੀ ਲਗਾ ਸਕਣ। ਜੀਰੀ ਦੇ ਨਾਲ ਨਾਲ ਆਪਾਂ ਕਹਿੰਦੇ ਜੋ ਦੁਬਾਰੇ ਫਸਲ ਕਣਕ ਦੀ ਆਉਣ ਵਾਲੀ ਹੈ ਨਾ, ਉਹਦੇ ਲਈ ਵੀ ਇਹ ਧਰਤੀ ਆਪਾਂ ਕਹਿ ਦਈਏ ਮਾਰੂ ਬਣ ਸਕਦੀ ਹੈ। ਸੋ ਜਦ ਤੱਕ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਜੋ ਖਬਰਾਂ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।
70% ਸਰਕਾਰਾਂ ਹੁਣ ਜਿਹੜੀ ਮੰਨ ਕੇ ਲੈਂਡ ਪੂਲਿੰਗ ਵਾਲਾ ਸੀ, ਉਹ ਵਾਪਸ ਲਿੱਤਾ।